ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਲੇਡੀਜ਼ ਕਾਰਡੀਗਨ ਦੇ ਪਿਛਲੇ ਪੱਲੇ ਦੀ bunai, ਕਟਾਈ ਸਾਰਾ ਹੀ ਇਹੀ ਅੱਜ ਆਪਾਂ ਬਣਾਵਾਂਗੇ। ਮੋਢੇ ਦੀ ਕਟਾਈ, ਪਿਛਲੇ ਪੱਲੇ ਦੀ bunai, ਸਾਰਾ ਅੱਜ ਅਸੀਂ ਇਹੀ ਡਿਸਕਸ ਕਰਨ ਜਾ ਰਹੇ ਹਾਂ। ਅੱਜ ਦੇ ਪੈਟਰਨ 'ਚ, ਅੱਜ ਦੀ ਵੀਡੀਓ 'ਚ ਇਹੀ ਵਾਲਾ ਅੱਜ ਸਾਡੀ ਵੀਡੀਓ ਦਾ ਇਹੀ ਹੈ, ਪਿਛਲੇ ਪੱਲਾ ਅਸੀਂ ਕਿੱਦਾਂ ਬਣਾਉਣਾ ਹੈ, ਕਿੰਨੇ ਕੁੰਡੇ ਰੱਖਣੇ ਆ, ਕਿੰਨੇ ਵਧਾਣੇ ਆ ਤੇ ਮੋਢੇ ਦੀ ਕਟਾਈ ਕਿੱਦਾਂ ਪਾਣੀ ਹੈ ਤੇ ਇਹ ਸਾਡਾ ਕਿੰਨਾ ਬਣ ਕੇ ਆਇਆ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਪਹਿਲਾਂ ਆ ਜਾਂਦੇ ਅਸੀਂ ਬਾਰਡਰ। ਜਿਹੜਾ ਬਾਰਡਰ ਬੁਣਿਆ ਹੋਇਆ ਚਾਰ ਕੁੰਡੇ ਤੇ ਬੁਣਿਆ ਹੈ, ਨੀਚੇ ਕੁੰਡੇ ਪਾਏ ਮੈਂ ਪੂਰੇ ਸੌ, ਪੰਜਾਹ ਜੋੜ ਸੌ ਕੁੰਡੇ, ਪੰਜਾਹ ਜੋੜ ਸੌ ਕੁੰਡੇ ਪਾ ਕੇ ਬਾਰਡਰ ਬੁਣਿਆ ਹੋਇਆ। ਨੀਚੇ ਜਿਹੜਾ ਸਾਡੇ ਕੁੰਡੇ ਪਾਏ ਆ, ਦੇਖੋ ਇਹ ਵਾਲੇ ਡਿਜ਼ਾਈਨਰ ਹੈ, ਕੁੰਡਿਆਂ ਦੀ ਵੀਡੀਓ ਮੈਂ ਅਲੱਗ ਸ਼ੇਅਰ ਕੀਤੀ ਹੋਈ ਹੈ, ਇਹਦੀ ਵੀ ਬਾਰਡਰ ਦੀ ਵੀਡੀਓ ਅਲੱਗ ਸ਼ੇਅਰ ਕੀਤੀ ਹੋਈ ਹੈ, ਪਰ ਮੈਂ ਤੁਹਾਨੂੰ ਦੱਸ ਦੇਣਾ ਵੀ ਬਾਰਡਰ ਕਿੱਦਾਂ ਬਣਦਾ। ਇਹ ਬਾਰਡਰ ਚਾਰ ਕੁੰਡਿਆਂ ਤੇ ਬਣਦਾ, ਜਿਸ 'ਚ ਅਸੀਂ ਤਿੰਨ ਕੁੰਡੇ ਪੁੱਠੇ ਬਣਦੇ, ਇੱਕ ਕੁੰਡਾ ਬਗੈਰ ਬੁਣਿਆ, ਫਿਰ ਤਿੰਨ ਕੁੰਡੇ ਪੁੱਠੇ, ਇੱਕ ਕੁੰਡਾ ਬਗੈਰ ਬੁਣਿਆ, ਤਿੰਨ ਕੁੰਡੇ ਪੁੱਠੇ, ਇੱਕ ਕੁੰਡਾ ਬਗੈਰ ਬੁਣਿਆ। ਇੱਦਾਂ ਅਸੀਂ ਇਹਨੂੰ ਬਣਾਉਂਦੇ ਚਲੇ ਜਾਂਦੇ ਹਾਂ। ਤੇ ਪੁੱਠੀ ਸਿਲਾਈ 'ਚ ਵੀ ਇੱਦਾਂ ਹੀ ਆ। ਦੇਖੋ ਦੇਖੋ ਉਸ 'ਚ ਇਹ ਵਾਲੇ ਤਿੰਨ ਕੁੰਡੇ ਬੁਣਦੇ ਆ ਤੇ ਇਹ ਵਾਲਾ ਬਗੈਰ ਬੁਣਿਆ, ਇਹ ਵਾਲੇ ਤਿੰਨ ਕੁੰਡੇ ਬੁਣਦੇ, ਇਹ ਵਾਲਾ ਬਗੈਰ ਬੁਣਿਆ। ਇੱਦਾਂ ਕਰਦੇ ਹੋਏ ਅਸੀਂ ਇਹਦੇ ਬਾਰਡਰ ਨੂੰ ਬਣਾਇਆ ਹੋਇਆ। ਸੌਖਾ ਬਾਰਡਰ ਹੈ ਤੇ ਲੁੱਕ ਵੀ ਵਧੀਆ ਆਈ ਹੈ ਤੇ ਸਟ੍ਰੈਚੇਬਿਲਟੀ ਵੀ ਬਾਰਡਰ 'ਚ ਬਹੁਤ ਹੈ। ਕਿਉਂਕਿ ਇਹ ਮੈਂ ਬਣਾਈ ਹੈ Lady Cardigan ਤੇ ਇਸ ਕਰਕੇ ਸਿਰਫ ਬਾਰਡਰ ਦੋ ਇੰਚ ਹੀ ਰੱਖਿਆ। ਦੋ ਇੰਚ ਬਾਰਡਰ ਬਹੁਤ ਹੁੰਦਾ। ਦੋ ਇੰਚ ਬਾਰਡਰ ਤੋਂ ਬਾਅਦ ਨੀਚੋਂ ਰੱਖੇ ਸੌ ਕੁੰਡੇ, ਪੰਜਾਹ ਜੋੜ, ਉੱਪਰ ਅਸੀਂ ਕਰ ਲਏ ਮੈਂ ਇੱਕ ਸੌ ਛੇ ਕੁੰਡੇ। ਉੱਪਰ ਅਸੀਂ ਇਹਦੇ ਇੱਕ ਸੌ ਛੇ ਕੁੰਡੇ ਕੀਤੇ। ਇੱਕ ਸੌ ਛੇ ਕੁੰਡੇ ਤਾਂ ਕੀਤੇ ਕਿਉਂਕਿ ਪੈਟਰਨ ਨੂੰ ਇਕੁਅਲ ਕਰਨਾ ਸੀ। ਦੇਖੋ ਪੈਟਰਨ ਮੈਂ ਦੋਨਾਂ ਸਾਈਡਾਂ ਤੇ ਸੇਮ ਰੱਖਿਆ, ਦੇਖੋ ਇੱਦਾਂ ਦੋਨਾਂ ਸਾਈਡਾਂ ਤੇ ਦੇਖੋ ਸੇਮ ਆ ਰਿਹਾ, ਜਿੱਦਾਂ ਇੱਥੇ ਡੱਬੀ ਬੰਦ ਹੈ ਉੱਦਾਂ ਹੀ ਇੱਥੇ ਹੈ। ਇਸ ਕਰਕੇ ਇਹਦੇ ਮੈਨੂੰ ਇੱਕ ਸੌ ਛੇ ਕੁੰਡੇ ਕਰਨੇ ਪਏ। ਤਾਂ ਤੁਸੀਂ ਇੱਕ ਸੌ ਪੰਜ, ਇੱਕ ਸੌ ਚਾਰ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਤੇ ਇੱਕ ਸੌ ਛੇ ਕਰਨ ਦੇ ਨਾਲ ਇਹਦੀ ਚੌੜਾਈ ਵੀ ਕਾਫੀ ਵੱਧ ਗਈ ਹੈ ਤੇ ਵਧੀਆ ਹੈ। ਪੈਟਰਨ ਦੀ ਵੀਡੀਓ ਮੈਂ ਸਟੈਪ ਬਾਏ ਸਟੈਪ ਸ਼ੇਅਰ ਕੀਤੀ ਹੋਈ ਹੈ। ਤੇ ਜਿਹੜਾ ਪੈਟਰਨ ਹੈ ਇਹ ਸਾਡਾ ਪਿਆ ਹੋਇਆ ਛੇ ਕੁੰਡਿਆਂ ਤੇ, ਛੇ ਦੇ ਮਲਟੀਪਲ 'ਚ ਸਾਡਾ ਇਹ ਪੈਟਰਨ ਪਿਆ ਹੋਇਆ ਤੇ ਪੈਟਰਨ ਇਕੁਅਲ ਕਰਨ ਲਈ ਤਿੰਨ ਕੁੰਡੇ ਐਕਸਟਰਾ ਪਾਏ ਹੋਏ, ਤੇ ਤੁਸੀਂ ਉਸ ਹਿਸਾਬ ਨਾਲ ਦੇਖ ਸਕਦੇ ਹੋ। ਅਗਰ ਪੈਟਰਨ ਜਿਸ ਤਰ੍ਹਾਂ ਮੈਂ ਕੁੰਡੇ ਪਾਏ ਆ ਇੱਦਾਂ ਹੀ ਸੈੱਟ ਕਰਨਾ ਤਾਂ ਸਕਰੀਨਸ਼ਾਟ ਲਵੋ ਤੇ ਮੈਂ ਤੁਹਾਨੂੰ ਕੁੰਡੇ ਦੱਸਦੇ ਹੋਏ ਵੀ ਇੱਕ ਸੌ ਛੇ ਇੱਕ ਸੌ ਛੇ ਕੁੰਡਿਆਂ ਦੇ ਵਿੱਚ ਇਹ ਸਾਡਾ ਪੈਟਰਨ ਸੈੱਟ ਹੋਇਆ। ਮੀਨਸ ਕਿ ਮੈਂ ਨੀਚੋਂ ਸੌ ਕੁੰਡੇ ਰੱਖੇ ਤੇ ਉੱਪਰੋਂ ਛੇ ਕੁੰਡੇ ਵਧਾਏ ਆ। ਠੀਕ ਹੈ ਜੀ, ਨੀਚੋਂ ਸੌ ਕੁੰਡੇ ਰੱਖ ਕੇ ਉੱਪਰੋਂ ਛੇ ਕੁੰਡੇ ਵਧਾ ਕੇ ਇੱਕ ਸੌ ਛੇ ਕਰ ਲਏ। ਇੱਕ ਸੌ ਛੇ ਕੁੰਡਿਆਂ 'ਚ ਇਹ ਪੈਟਰਨ ਸਾਡਾ ਇੱਦਾਂ ਸੈੱਟ ਹੋ ਗਿਆ। ਤੇ ਸ਼ੁਰੂ 'ਚ ਬਸ ਤੁਸੀਂ ਇੱਦਾਂ ਇਹਨੂੰ ਪੈਟਰਨ ਨੂੰ ਪਾਣਾ ਵੀ ਇੱਕ ਐ stitch ਦਾ ਕੁੰਡਾ ਤੇ ਇੱਕ ਦੋ ਤਿੰਨ ਕੁੰਡੇ ਪੁੱਠੇ, ਇੱਕ ਸਿੱਧਾ, ਫਿਰ ਪੰਜ ਇੱਕ ਪੰਜ ਇੱਕ, ਇੱਦਾਂ ਹੀ ਇਹਨੂੰ ਪਾਉਂਦੇ ਚਲੇ ਜਾਣਾ।
ਤੇ ਇਹ ਪੈਟਰਨ ਮੈਂ ਤੁਹਾਨੂੰ ਪਹਿਲਾਂ ਹੀ ਸ਼ੇਅਰ ਕਰ ਚੁੱਕੀ ਹਾਂ ਵੀਡੀਓ, ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਉੱਥੋਂ ਦੇਖ ਕੇ ਇਹ ਵਾਲਾ ਪੈਟਰਨ ਬਣਾ ਸਕਦੇ ਹੋ। ਸੇਮ ਇਹਦਾ ਹੀ ਪੈਟਰਨ ਮੈਂ ਇਸੇ ਕਲਰ 'ਚ ਬਣਾ ਕੇ ਤੁਹਾਨੂੰ ਸ਼ੇਅਰ ਕੀਤਾ ਹੋਇਆ ਤਾਂ ਕਿ ਤੁਹਾਨੂੰ ਕੋਈ ਕਨਫਿਊਜ਼ਨ ਨਾ ਰਹੇ। ਤੇ ਦੇਖੋ ਇਹ ਪੈਟਰਨ ਦੀ ਲੁੱਕ ਕਿੰਨੀ ਵਧੀਆ ਆ ਰਹੀ ਹੈ। ਜਦੋਂ ਪੂਰੀ ਕੋਟੀ ਬਣ ਜੂਗੀ ਤੁਹਾਨੂੰ ਮੈਂ ਉਹ ਵੀ ਵੀਡੀਓ ਸ਼ੇਅਰ ਕਰੂੰਗੀ, ਤਾਂ ਤੁਸੀਂ ਦੇਖਿਓ ਵੀ ਕਿੰਨੀ ਵਧੀਆ ਉਹਦੀ ਲੁੱਕ ਆਊਗੀ। ਤਾਂ ਇਹ ਸਿਰਫ ਅੱਜ ਦਾ ਪਿਛਲਾ ਪੱਲਾ ਮੇਰਾ BackSide ਕੰਪਲੀਟ ਹੋ ਗਈ ਤੇ ਇਹਦੀ ਵੀਡੀਓ ਮੈਂ ਅੱਜ ਪਾਉਣ ਜਾ ਰਹੀ ਹਾਂ। ਤਾਂ ਦੇਖੋ ਇਹ ਹੋ ਗਿਆ ਸਾਡਾ। ਇਸ ਤੋਂ ਬਾਅਦ ਫਿਰ ਕੀ ਕਰਨਾ ਹੈ, ਤੁਸੀਂ ਉੱਪਰੋਂ ਲੰਬਾਈ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਇੱਕ ਸੌ ਛੇ ਕੁੰਡੇ ਰੱਖਣ ਦੇ ਨਾਲ ਇਹਦੀ ਲੰਬਾਈ ਇੱਥੋਂ ਇੱਥੇ ਤੱਕ ਸਤਾਰਾਂ ਇੰਚ ਬਣ ਗਈ ਹੋਈ ਹੈ। ਹੁਣ ਇੱਦਾਂ ਦੀ ਸਟ੍ਰੈਚੇਬਿਲਟੀ ਬਹੁਤ ਹੁੰਦੀ ਹੈ, ਇਸ ਕਰਕੇ ਥੋੜ੍ਹੇ ਅਗਰ ਸਤਾਰਾਂ ਤੋਂ ਮਤਲਬ ਕਿ ਸਤਾਰਾਂ ਕਹਿ ਲਓ ਵੀ ਚੌਂਤੀ ਚੈਸਟ 'ਚ ਪੂਰੀ ਆਊਗੀ, ਚੌਂਤੀ, ਛੱਤੀ, ਅਠੱਤੀ ਤੱਕ ਵੀ ਇਹ ਇੰਨਾ ਹੀ ਇਸ ਪੈਟਰਨ ਦੇ ਵਿੱਚ ਇੰਨੇ ਹੀ ਕੁੰਡੇ ਬਹੁਤ ਹੋਣੇ ਆ। ਠੀਕ ਹੈ। ਉਸ ਤੋਂ ਬਾਅਦ ਲੰਬਾਈ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਤਾਂ ਮੈਂ ਇਹਦੀ ਲੰਬਾਈ ਰੱਖੀ ਹੈ ਦੇਖੋ ਇੰਨੀ, ਬਾਰਡਰ ਦੇ ਸਮੇਤ ਅਠਾਰਾਂ ਇੰਚ। ਠੀਕ ਹੈ ਜੀ, ਮੈਂ ਇਹਦੀ ਲੰਬਾਈ ਬਾਰਡਰ ਦੇ ਸਮੇਤ ਅਠਾਰਾਂ ਇੰਚ ਰੱਖੀ ਹੈ। ਅਠਾਰਾਂ ਇੰਚ ਤੱਕ ਆਪਾਂ ਇੱਦਾਂ ਹੀ ਇਹਨੂੰ ਬੁਣਦੇ ਆ ਗਏ, ਕੁਛ ਵੀ ਨਹੀਂ ਕੀਤਾ। ਤੇ ਉਸ ਤੋਂ ਬਾਅਦ ਦੇਖੋ ਮੋਢਿਆਂ ਦੀ ਕਾਟ, ਦੇਖੋ ਮੋਢੇ ਦੀ ਕਾਟ ਮੈਂ ਕਿੱਦਾਂ ਪਾਈ, ਦੇਖੋ ਬਿਲਕੁਲ ਵੀ ਇਕੁਅਲ ਕਾਟ ਆਈ ਹੋਈ ਹੈ, ਵਧੀਆ ਕਾਟ ਆਈ ਹੋਈ ਹੈ। ਬਸ ਮੈਂ ਸਿੰਪਲ ਤਰੀਕੇ ਨਾਲ ਹੀ ਕਾਟ ਪਾਉਂਦੀ ਹਾਂ, ਕੋਈ ਖਾਸ ਇਹ 'ਚ ਉਹ ਨਹੀਂ ਕਰਦੀ। ਵੈਸੇ ਮੋਢੇ ਦੀ ਕਾਟ ਦੀ ਮੈਂ ਇੱਕ ਵੀਡੀਓ ਤੁਹਾਨੂੰ ਅਲੱਗ ਵੀ ਸ਼ੇਅਰ ਕੀਤੀ ਹੋਈ ਹੈ, ਪਰ ਕਿਉਂਕਿ ਹੁਣ ਆਪਾਂ ਇਹ ਪਿਛਲੇ ਪੱਲੇ ਦੀ ਵੀਡੀਓ ਹੈ ਤਾਂ ਇਸ 'ਚ ਮੋਢੇ ਦੀ ਕਾਟ ਤਾਂ ਆਊਗੀ ਆਊਗੀ। ਤੇ ਜਿਹੜੀ ਇਹਦੀ ਮੋਢੇ ਦੀ ਕਾਟ ਪਾਈ ਮੈਂ ਪਾਈ ਚਾਰ, ਤਿੰਨ, ਫਿਰ ਦੋ, ਫਿਰ ਇੱਕ। ਇੱਧਰ ਵੀ ਦੇਖੋ ਚਾਰ, ਤਿੰਨ, ਦੋ, ਇੱਕ। ਕਿੱਦਾਂ ਕਾਟ ਪਾਈ? ਪਹਿਲਾਂ ਇੱਥੇ ਚਾਰ ਕੁੰਡੇ ਘਟਾ ਲਏ, ਫਿਰ ਇੱਧਰ ਬੁਣਦੇ ਆ ਕੇ ਚਲੇ ਗਏ। ਪਿਛਲੀ ਸਿਲਾਈ 'ਚ ਇੱਥੋਂ ਚਾਰ ਕੁੰਡੇ ਘਟਾ ਲਏ, ਫਿਰ ਇੱਧਰ ਬੁਣਦੇ ਆ ਗਏ, ਫਿਰ ਇੱਥੇ ਤਿੰਨ ਕੁੰਡੇ ਘਟਾ ਲਏ, ਫਿਰ ਇੱਧਰ ਨੂੰ ਬੁਣਦੇ ਆ ਗਏ, ਫਿਰ ਇੱਧਰੋਂ ਤਿੰਨ ਕੁੰਡੇ ਘਟਾ ਲਏ, ਫਿਰ ਇੱਦਾਂ ਸਿਲਾਈ ਪੂਰੀ ਕਰ ਲਈ, ਇੱਧਰ ਦੋ ਕੁੰਡੇ ਘਟਾ ਲਏ, ਫਿਰ ਇੱਧਰ ਸਿਲਾਈ ਪੂਰੀ ਕਰ ਲਈ, ਇੱਧਰ ਵੀ ਦੋ ਕੁੰਡੇ ਘਟਾ ਲਏ, ਫਿਰ ਇਹ ਸਿਲਾਈ ਪੂਰੀ ਬਣਦੇ ਆ ਬੁਣਦੇ ਆ ਕੇ ਇੱਧਰ ਇੱਕ ਘਟਾ ਲਿਆ ਤੇ ਇੱਕ ਇੱਧਰ। ਇੱਦਾਂ ਕਰਦੇ ਹੋਏ ਇਹ ਆਪਾਂ ਮੋਢਿਆਂ ਦੀ ਕਾਟ ਪਾ ਲਈ। ਤੇ ਮੋਢਿਆਂ ਦੀ ਕਾਟ ਤੋਂ ਬਾਅਦ ਜਿਹੜਾ ਉੱਪਰੋਂ ਮੈਂ ਲੰਬਾਈ ਰੱਖੀ ਨੌ ਇੰਚ, ਸਾਰੀ ਇਹ ਵਾਲੀ ਲੰਬਾਈ ਇਹ ਤੁਸੀਂ ਕਹਿ ਸਕਦੇ ਹੋ ਇੱਥੋਂ ਲੱਗ ਕੇ ਇੱਥੇ ਤੱਕ ਨੌ ਇੰਚ ਹੈ ਮੋਢੇ ਦੀ ਕਾਟ। ਆ ਦੇਖੋ ਮੋਢੇ ਦੀ ਕਾਟ ਸਾਡੇ ਇੱਥੋਂ ਸ਼ੁਰੂ ਹੋਈ, ਇੱਥੋਂ ਲੰਬਾਈ ਨਾਪ ਲਈ ਤੇ ਇੱਥੇ ਤੱਕ ਇਹ ਨੌ ਇੰਚ ਹੈ ਪੂਰੀ। ਠੀਕ ਹੈ ਜੀ, ਨੌ ਇੰਚ ਮੋਢਾ ਬਹੁਤ ਹੋ ਜਾਂਦਾ, ਵਧੀਆ ਹੋ ਜਾਂਦਾ, ਖੁੱਲ੍ਹਾ ਆਉਂਦਾ। ਖੁੱਲ੍ਹਾ ਆਉਂਦਾ ਇਹ ਹੁੰਦਾ ਕਿ ਨੀਚੋਂ ਅਗਰ ਤੁਸੀਂ ਕੋਈ sweater ਵਗੈਰਾ ਪਾ ਕੇ ਵੀ ਪਾਉਣੀ ਹੈ ਤਾਂ ਵੀ ਇਹ ਕੋਟੀ ਵਧੀਆ ਫਿੱਟ ਆਊਗੀ। ਤੇ ਇਹ ਇੱਦਾਂ ਹੋ ਗਈ ਸਾਡੀ ਇਹ ਮੋਢੇ ਦੀ ਕਾਟ ਤੇ ਮੋਢੇ ਦੀ ਲੰਬਾਈ। ਤਾਂ ਫਿਰ ਇਸ ਤੋਂ ਬਾਅਦ ਕੁਝ ਵੀ ਨਹੀਂ ਕਰਨਾ। ਮੈਂ ਦੇਖੋ ਪਿਛਲੇ ਪੱਲੇ ਦੀ ਕੋਈ ਵੀ ਕਟਾਈ ਗਲੇ ਦੀ ਨਹੀਂ ਪਾਈ।
ਕਈ ਪਿਛਲੇ ਪੱਲੇ 'ਚ ਗਲੇ ਦੀ ਕਟਾਈ ਪਾਉਂਦੇ ਨੇ ਤੇ ਕਈ ਕੋਟੀਆਂ ਮੈਂ ਗਲੇ ਦੀ ਕਟਾਈ ਪਿੱਛੋਂ ਪਾ ਕੇ ਬੁਣਦੀ ਹਾਂ ਤੇ ਕਈ ਬਗੈਰ ਬੁਣੇ। ਇਹ ਵਾਲੀ ਕੋਟੀ ਮੈਂ ਤੁਹਾਨੂੰ ਮੇਰਾ ਦਿਖਾਉਣ ਦਾ ਮਕਸਦ ਵੀ ਇਹੀ ਹੈ ਕਿ ਪਿਛਲੇ ਪੱਲੇ ਦੀ ਦਾ ਮੈਂ ਗਲੇ ਦੀ ਕਟਾਈ ਕੋਈ ਨਹੀਂ ਪਾਈ, ਤੇ ਜਦੋਂ ਪੂਰੀ ਬਣ ਜੂਗੀ ਤਾਂ ਫਿਰ ਤੁਸੀਂ ਇਹਦੀ ਲੁੱਕ ਦੇਖਿਓ ਵੀ ਕਿੱਦਾਂ ਦੀ ਆਉਂਦੀ ਹੈ। ਸਿਰਫ ਚਾਰ ਤਿੰਨ ਦੋ ਇੱਕ ਦੀ ਕਾਟ ਪਾਈ, ਚਾਰ ਤਿੰਨ ਦੋ ਇੱਕ ਦੀ ਕਾਟ ਪਾਈ। ਉਸ ਤੋਂ ਬਾਅਦ ਲੰਬਾਈ ਪੂਰੀ ਕਰ ਲਈ ਮੋਢੇ ਦੀ, ਪੂਰੀ ਨੌਂ ਇੰਚ, ਇੱਥੋਂ ਲੱਗ ਕੇ ਇੱਥੇ ਤੱਕ ਪੂਰੀ ਨੌਂ ਇੰਚ ਹੈ, ਕਟਾਈ ਤੋਂ ਲੱਗ ਕੇ ਇੱਥੇ ਤੱਕ ਨੌਂ ਇੰਚ। ਇਸ ਤੋਂ ਬਾਅਦ ਜਿੰਨੇ ਵੀ ਕੁੰਡੇ ਆ ਸਾਰੇ ਅਸੀਂ ਇੱਦਾਂ ਹੀ ਰੱਖ ਲਏ ਹੋਏ ਆ, ਕੋਈ ਕਟਾਈ ਕੁਛ ਨਹੀਂ ਕੀਤਾ। ਦੇਖੋ ਸਾਰੇ ਕੁੰਡੇ ਇੱਦਾਂ ਹੀ ਆ, ਕਿਉਂਕਿ ਨੌ ਨੌ ਅਠਾਰਾਂ ਕੁੰਡੇ ਕੱਟ ਗਏ, ਬਾਕੀ ਦੇ ਬਾਕੀ ਕੁੰਡੇ ਸਾਡੇ ਸਾਰੇ ਸਿਲਾਈ ਤੇ ਹੈ। ਇਹਨੂੰ ਇੱਦਾਂ ਹੀ ਰੱਖ ਲਿਆ ਹੋਇਆ, ਇਹਨੂੰ ਕੁਛ ਵੀ ਨਹੀਂ ਕੀਤਾ। ਹੁਣ ਜਦੋਂ ਸਾਡੇ ਅਗਲੇ ਪੱਲੇ ਬਣ ਜਾਣਗੇ ਤਾਂ ਮੈਂ ਤੀਰੇ ਦੇ ਕੁੰਡੇ ਜੋੜ ਦੂੰਗੀ ਇੱਧਰ ਵਾਲੇ ਤੇ ਇੱਧਰ ਵਾਲੇ, ਠੀਕ ਹੈ। ਤੀਰੇ ਦੇ ਕੁੰਡੇ ਜੋੜਨ ਤੋਂ ਬਾਅਦ ਜਿਹੜਾ ਗਲਾ ਹੈ ਉਹਨੂੰ ਇੱਦਾਂ ਹੀ ਅਸੀਂ ਰਹਿਣ ਦੇਣਾ, ਕੁਛ ਵੀ ਨਹੀਂ ਕਰਨਾ। ਇੱਦਾਂ ਹੀ ਅਸੀਂ ਇੱਥੋਂ ਕੁੰਡੇ ਚੁੱਕ ਕੇ ਗਲੇ ਨੂੰ ਬਣਾ ਲੈਣਾ। ਜਦੋਂ ਗਲਾ ਆਪਾਂ ਬਣਾਵਾਂਗੇ ਫਿਰ ਉਦੋਂ ਸਟੈਪ ਬਾਈ ਸਟੈਪ ਸਿੱਖਾਂਗੇ। ਤੇ ਸਿਰਫ ਅੱਜ ਦੇ ਵਿੱਚ ਮੈਂ ਤੁਹਾਨੂੰ ਪਿਛਲੇ ਪੱਲੇ ਦਾ ਹੀ ਇਹ ਪੂਰੀ ਬਣਾਈ ਦੱਸੀ ਹੈ, ਤਾਂ ਕਿ ਪਿਛਲਾ ਪੱਲਾ ਬਣਾਉਣ 'ਚ ਤੁਹਾਨੂੰ, ਕਿਉਂਕਿ ਜਦੋਂ ਫਿਰ ਕੋਟੀ ਪੂਰੀ ਬਣ ਜਾਂਦੀ ਹੈ ਫਿਰ ਇੰਨੀ ਚੰਗੀ ਤਰ੍ਹਾਂ ਦੱਸ ਨਹੀਂ ਹੁੰਦਾ, ਇਸ ਕਰਕੇ ਮੈਂ ਪਿਛਲਾ ਪੱਲਾ ਇਹ ਤੁਹਾਨੂੰ ਪੂਰਾ ਹੀ ਬਣਾ ਕੇ ਬੁਣਿਆ ਹੋਇਆ ਦੱਸਦਾ ਹੋਇਆ। ਤਾਂ ਫਿਰ ਅਸੀਂ ਇਹ ਸੀ ਅੱਜ ਦੀ ਵੀਡੀਓ ਜਿਸ 'ਚ ਅਸੀਂ ਦੇਖਿਆ ਕੋਟੀ ਦਾ ਪਿਛਲਾ ਪੱਲਾ ਅਸੀਂ ਕਿੱਦਾਂ ਬਣਾਉਣਾ ਤੇ ਕਿੱਦਾਂ ਇਹਦੀ ਸ਼ੋਲਡਰ ਦੀ ਕਟਿੰਗ ਕਰਨੀ ਹੈ, ਤੇ ਗਲੇ ਦੀ ਕਟਿੰਗ ਬਿਲਕੁਲ ਵੀ ਨਹੀਂ ਕੀਤੀ ਹੋਈ, ਬਗੈਰ ਗਲੇ ਦੀ ਕਟਿੰਗ ਤੋਂ ਇਹ ਵਾਲਾ ਜਿਹੜਾ ਹੈਗਾ ਅਸੀਂ ਕਾਰਡੀਗਨ ਬਣਾਵਾਂਗੇ। ਅੱਜ ਦੀ ਵੀਡੀਓ 'ਚ ਇੰਨਾ ਹੀ, ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਦੇਖੋ ਇਸ 'ਚ ਇਹ ਵਾਲਾ ਪੈਟਰਨ ਕਿੰਨਾ ਹੀ ਵਧੀਆ ਲੱਗ ਰਿਹਾ, ਦੇਖੋ ਬਹੁਤ ਹੀ ਪਿਆਰੀ ਇਹਦੀ ਲੁੱਕ ਆਈ ਹੈ। ਪਰਪਲ ਜੇ ਇਹਦੇ ਵਿੱਚ ਦੇਖੋ, ਕਲਰ ਦੇ ਵਿੱਚ ਦੇਖੋ ਕਿੰਨਾ ਵਧੀਆ ਇਹ ਵਾਲਾ ਪੈਟਰਨ ਲੱਗ ਰਿਹਾ, ਇਹ ਦੇਖੋ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਤੇ ਬਾਰਡਰ ਦੀ ਵੀ ਲੁੱਕ ਇਹ 'ਚ ਬੜੀ ਹੀ ਵਧੀਆ ਆਈ ਹੈ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਵੀਡੀਓ ਪਸੰਦ ਆਂਦੀ ਲਾਈਕ ਕਰਕੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਵਾਲਾ ਪੈਟਰਨ ਕਿੱਦਾਂ ਦਾ ਲੱਗਿਆ। ਤਾਂ ਫਿਰ ਮਿਲਦੇ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ।